ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਤੁਹਾਨੂੰ ਫੇਰ ਆਪਣੀ ਵੀਡੀਓ ਦੇ ਵਿੱਚ ਲੈ ਕੇ ਆ ਰਹੇ ਹਾਂ ਜੀ। ਆਪਾਂ ਜਿਹੜੀ ਆ ਹਾਈਡ੍ਰੋਲਿਕ ਮਸ਼ੀਨ ਚਲਾ ਰਹੇ ਹਾਂ, ਤੁਹਾਨੂੰ ਦਿਖਾਉਣ ਲੱਗੇ ਹਾਂ ਜੀ। ਆਜੋ ਆਪਾਂ ਫੈਕਟਰੀ ਦੇ ਵਿੱਚ ਚੱਲਦੇ ਹਾਂ। ਇਹ ਆਪਣਾ ਫੈਕਟਰੀ ਏਰੀਆ ਜਿੱਥੇ ਮਸ਼ੀਨਾਂ ਰੱਖੀਆਂ ਹੋਈਆਂ ਜੀ। ਆਪਣੀ ਕਰੈਂਕ ਮਸ਼ੀਨ ਤੁਸੀਂ ਦੇਖ ਰਹੇ ਹੋ ਮੇਰੀ ਵੀਡੀਓ ਦੇ ਵਿੱਚ। ਇਧਰ ਆਪਣੀ ਜਿਹੜੀ ਆ ਹਾਈਡ੍ਰੋਲਿਕ ਮਸ਼ੀਨ ਜਿਹੜੀ ਚੱਲ ਰਹੀ ਆ, ਅੱਠ ਇੰਚੀ ਪਲੇਟ ਤਿਆਰ ਹੋ ਰਹੀ ਆ, ਤੁਸੀਂ ਦੇਖ ਰਹੇ ਹੋ ਮੇਰੀ ਵੀਡੀਓ ਦੇ ਵਿੱਚ। ਅੱਜ ਤੁਹਾਨੂੰ ਮੈਂ ਆਪਣੀ ਸ਼ਾਪ ਵੀ ਦਿਖਾਵਾਂਗਾ, ਜਿਸ ਤੇ ਆਪਾਂ ਜਿਹੜਾ ਸਮਾਨ ਲਗਾਇਆ ਹੋਇਆ ਬਣਾ ਕੇ ਜਿਹੜਾ। ਇਹ ਤੁਸੀਂ ਦੇਖ ਰਹੇ ਹੋ, ਆਪਣੀ ਜਿਹੜੀ ਆਪਾਂ ਉਸ ਦਿਨ ਮੇਰੀ ਵੀਡੀਓ ਦੇ ਵਿੱਚ ਤੁਸੀਂ ਦੇਖੀ ਹੋਏਗੀ ਥ੍ਰੀ ਸੀਪੀ ਜਿਹੜੀ ਪਲੇਟ ਤਿਆਰ ਕੀਤੀ ਹੋਈ ਸੀ ਤੇ ਆਪਾਂ ਪੈਕਿੰਗ ਕਰਕੇ ਰੱਖ ਦਿੱਤੀ ਹੋਈ ਆ। ਹੁਣ ਤੁਹਾਨੂੰ ਅਸੀਂ ਆ ਦੁਕਾਨ ਵੱਲ ਲੈ ਕੇ ਚੱਲਦੇ ਹਾਂ ਜੀ। ਇਹ ਆ ਜੀ ਆਪਣੀ ਦੁਕਾਨ। ਤੁਹਾਨੂੰ ਦੁਕਾਨ ਦੇ ਵਿੱਚ ਲੈ ਕੇ ਆ ਗਏ ਹਾਂ ਅਸੀਂ ਜੀ। ਇਹ ਸਾਡੀ ਤੁਸੀਂ ਦੁਕਾਨ ਦੀ ਲੁੱਕ ਦੇਖ ਸਕਦੇ ਹੋ ਜੀ। ਸਮਾਨ ਜਿਹੜਾ ਦੁਕਾਨ ਦੇ ਵਿੱਚ ਪਿਆ ਆ ਆਪਣੇ ਕੋਲ ਆਪਣੇ ਕੋਲ ਜਿੰਨੇ ਵੀ ਆਈਟਮਾਂ ਡਿਸਪੋਜ਼ੇਬਲ ਦੀਆਂ ਨੇ, ਉਹ ਸਾਰੀਆਂ ਅਵੇਲੇਬਲ ਨੇ। ਨੈਪਕਿਨ ਪੇਪਰ, ਟਿਸ਼ੂ ਪੇਪਰ ਜਿਹਨੂੰ ਆਪਾਂ ਕਹਿ ਦਿੰਦੇ ਆ, ਕਾਫੀ ਗਲਾਸ, ਅਲੱਗ-ਅਲੱਗ ਵੈਰਾਈਟੀਆਂ ਨੇ ਇਹਦੇ ਵਿੱਚ। ਸਾਡੇ ਕੋਲ ਪੇਪਰ ਪਲੇਟ ਆਪਣੀ ਜਿਹੜੀ ਮੈਨੂਫੈਕਚਰਿੰਗ ਪਲੇਟ ਹੁੰਦੀ ਆ, ਅਲੱਗ-ਅਲੱਗ ਡੂਨਾ ਹੈ, ਡਾਇਮੰਡ ਡੂਨਾ ਹੈ, ਡਾਇਮੰਡ ਪਲੇਟ ਹੈ, ਸਿੰਪਲ ਪਲੇਟ ਹੈ, ਰਿੰਕਲ ਪਲੇਟ ਹੈ। ਉਹਦੇ ਵਿੱਚ ਸਾਡੇ ਕੋਲ ਮਾਈਕਾ ਮਿਲ ਜੇਗੀ, ਸਿਲਵਰ ਗੋਲਡ ਪਲੇਸਟਰ ਜਿਹਨੂੰ ਅਸੀਂ ਕਹਿ ਦਿੰਦੇ ਆ। ਸਾਡੇ ਕੋਲ ਕੰਟੇਨਰ, ਗਰਮ ਲਿਫਾਫੇ ਜਿਹੜੇ ਹੁੰਦੇ ਨੇ, ਸਾਰਾ ਕੁਝ ਅਵੇਲੇਬਲ ਨੇ। ਜਿੰਨੇ ਵੀ ਤੁਸੀਂ ਮੈਰਿਜ ਮੈਰਿਜ ਪਾਰਟੀ ਜਾਂ ਕੋਈ ਵੀ ਕਿਸੇ ਪ੍ਰੋਗਰਾਮ ਵਾਸਤੇ ਡਿਸਪੋਜ਼ੇਬਲ ਯੂਜ਼ ਕਰਦੇ ਹੋ, ਸਾਡੇ ਕੋਲ ਅਵੇਲੇਬਲ ਨੇ। ਇਹ ਆਪਣੇ ਕੋਲ ਫੋਰ ਸੀਪੀ ਪਲੇਟ ਹੈ ਜਿਹੜੀ ਬਣੀ ਹੋਈ ਹੈ ਜੀ, ਤੁਸੀਂ ਦੇਖ ਸਕਦੇ ਹੋ ਮੇਰੀ ਵੀਡੀਓ ਦੇ ਵਿੱਚ। ਇਹ ਆਪਣੇ ਕੋਲ ਪਲੇਟ ਮਾਈਕਾ ਦੇ ਵਿੱਚ ਸੱਤ ਇੰਚੀ ਜਿਹੜੀ ਆਪਣੇ ਕੋਲ ਥ੍ਰੀ ਸੀਪੀ ਪਲੇਟ ਜਿਹੜੀ ਹੈ, ਜਿਹੜੀ ਆਪਾਂ ਤੁਹਾਨੂੰ ਵੀਡੀਓ 'ਚ ਪਹਿਲਾਂ ਦਿਖਾ ਦਿੱਤੀ ਹੋਈ ਸੀ। ਤੁਸੀਂ ਉਹ ਦੇਖ ਰਹੇ ਹੋ ਮੇਰੇ ਕੋਲ ਸਾਹਮਣੇ ਅੱਠ ਇੰਚੀ ਡੂਨਾ ਜਿਹੜੇ ਅਵੇਲੇਬਲ ਲੱਗੇ ਹੋਏ ਨੇ, ਨਾਲ ਦੀ ਨਾਲ ਅੱਠ ਇੰਚੀ ਪਲੇਟ ਲੱਗੀ ਹੋਈ ਹੈ ਸਾਡੇ ਕੋਲ। ਆਜੋ ਤੁਹਾਨੂੰ ਫਿਰ ਅਸੀਂ ਆਪਣੀ ਫੈਕਟਰੀ ਏਰੀਆ 'ਚ ਲੈ ਜਾਂਦੇ, ਮਸ਼ੀਨ ਚੱਲਦੀ ਦਿਖਾ ਦਿੰਦੇ ਆ ਜੀ। ਇਹ ਸਾਡੇ ਕੋਲ ਸਮਾਨ ਤੁਸੀਂ ਦੇਖ ਸਕਦੇ ਹੋ ਸਾਰਾ ਬਣ ਬਣ ਕੇ ਤਿਆਰ ਹੋ ਰਿਹਾ। ਦੇਖ ਸਕਦੇ ਹੋ ਤੁਸੀਂ ਅੱਠ ਇੰਚੀ ਪਲੇਟ ਜਿਹੜੀ ਤਿਆਰ ਹੋ ਰਹੀ ਆ, ਤੁਹਾਨੂੰ ਜ਼ੂਮ ਕਰਕੇ ਦਿਖਾਉਂਦੇ ਹਾਂ ਅਸੀਂ ਜੀ।